ਬਾਈ, ਸੋਸ਼ਲ ਮੀਡੀਆ ਤੇ ਜਬਲੀਆਂ ਮਾਰਨ ਵਾਲੇ ਬਹੁਤ ਜੱਬਲ ਜਿਹੇ ਲੋਕਾਂ ਨੂੰ ਆਪਾਂ ਹੀਰੋ ਬਣਾ ਰੱਖਿਆ, ਪਰ ਜਿਨ੍ਹਾਂ 'ਚ ਕੋਈ ਗੁਣਾ ਉਹਨਾਂ ਨੂੰ ਜ਼ੀਰੋ ਬਣਾ ਰੱਖਿਆ ਹੈਗਾ। ਤੇ ਆਹ ਭੈਣ ਸਵਰਗੀ ਨਛੱਤਰ ਸੱਤਾ ਜੀ ਦੀ ਧੀ ਹਰਮਨ ਸੱਤਾ ਜੀ ਨੇ, ਇਹਨਾਂ ਨੇ ਇੱਕ ਮਾਂ ਤੇ ਗਾਣਾ ਕਰਿਆ। ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ। ਸੁਣਾਓ ਭੈਣੇ ਗਾਣਾ।
ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ। ਇੱਕ ਵਾਰੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰੀ ਤੇ ਦੱਸ ਜਾ ਹੁਣ ਤੂੰ ਕਿੱਥੇ ਤੁਰ ਗਈ ਮਾਂ। ਜਦ ਮੈਂ ਤੇਰੇ ਵਿਹੜੇ ਆਉਣਾ ਤੂੰ ਨਾ ਮੈਨੂੰ ਗਲ ਨਾਲ ਲਾਉਣਾ, ਜਦ ਮੈਂ ਤੇਰੇ ਵਿਹੜੇ ਆਉਣਾ ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਨਾਲ ਤੇਰੇ ਜੋ ਰੌਣਕ ਸੀ ਅੱਜ ਹੋ ਗਈ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰੀ ਤੇ ਦੱਸ ਜਾ ਹੁਣ ਤੂੰ ਕਿੱਥੇ ਤੁਰ ਗਈ ਮਾਂ। ਵੀਰਾ ਤੇ ਭਰਜਾਈ ਮੇਰੀ ਜਦ ਆਉਣ ਨਾ ਦਿੰਦੇ ਤੇਰੀ, ਵੀਰਾ ਤੇ ਭਰਜਾਈ ਮੇਰੀ ਜਦ ਆਉਣ ਨਾ ਦਿੰਦੇ ਤੇਰੀ। ਦੇਖ ਕੇ ਤੇਰੀ ਟੰਗੀ ਫੋਟੋ, ਦੇਖ ਕੇ ਤੇਰੀ ਟੰਗੀ ਫੋਟੋ, ਜਾਨ ਨਿਕਲ ਜੇ ਥਾਂ। ਇੱਕ ਵਾਰੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰੀ ਤੇ ਦੱਸ ਜਾ ਹੁਣ ਤੂੰ ਕਿੱਥੇ ਤੁਰ ਗਈ ਮਾਂ।